Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ G Star Tv ਤੋਂ, ਤੇ ਜਿਵੇਂ ਕਿ ਤੁਹਾਨੂੰ ਪਤਾ ਵੀ ਹੜ੍ਹ ਪੀੜਤ ਦੇ ਵਿੱਚ ਕਾਫੀ ਦੌਰਾਨ ਦੇ ਵਿੱਚ ਕਾਫੀ ਜਿਹੜਾ ਨੁਕਸਾਨ ਹੋਇਆ ਤਾਂ ਡੇਰਾ ਬਾਬਾ ਨਾਨਕ ਅਜਨਾਲੇ ਦੇ ਵਿੱਚ ਹੋਇਆ। ਹੈੱਡ ਦਰਬਾਰ ਕੋਟ ਪੁਰਾਣ ਵਿੱਚ ਬਾਬਾ ਟਿੱਬੀ ਸਾਹਿਬ ਜੀ ਅਵਤਾਰ ਸਿੰਘ ਜੀ ਵੱਲੋਂ ਉਹਨਾਂ ਦੀ ਰਹਿਨੁਮਾਈ ਦੇ ਹੇਠ ਪਹਿਲਾਂ ਵੀ ਜਿਹੜਾ ਤਿੰਨ ਚਾਰ ਵਾਰ ਜਿਹੜੇ ਆ ਸਮਾਗਮ ਜਿਹੜੇ ਅ, ਉੱਥੇ ਜਿਹੜਾ ਰਾਸ਼ਨ ਦੀ ਸਮਾਨ ਹੈ, ਚਾਹੇ ਉਹ ਅ, ਕਿਸੇ ਵੀ ਤਰ੍ਹਾਂ ਦਾ ਪਸ਼ੂਆਂ ਦਾ ਜੇ ਚਾਰੇ ਦੀ ਗੱਲ ਕਰੀਏ, ਤੇ ਅੱਜ ਦੁਬਾਰੇ ਫਿਰ ਤੁਸੀਂ ਭਰੇ ਹੋਏ ਟਰੱਕ ਤੁਸੀਂ ਦੇਖ ਰਹੇ ਹੋ ਅੱਜ ਹੜ੍ਹ ਪੀੜਤਾਂ ਵਾਸਤੇ, ਜਿਵੇਂ ਕਿ ਪਾਣੀ ਦੀ ਜਿਹੜੀ ਮਾਰ ਕਾਰਨ ਜਿਹੜੀ ਫਸਲ ਖਰਾਬ ਹੋ ਚੁੱਕੀ ਸੀ, ਉਹਨਾਂ ਵਾਸਤੇ ਬੀਜ ਔਰ ਜਿਹੜੀ ਖਾਦ ਹੈ ਅੱਜ ਖਾਸ ਪ੍ਰਬੰਧ ਕੀਤਾ ਗਿਆ। ਸਾਡੇ ਵਿੱਚ ਤੁਸੀਂ ਦੇਖ ਰਹੇ ਹੋ ਬਾਬਾ ਅਵਤਾਰ ਸਿੰਘ ਜੀ ਔਰ ਡੀਸੀ ਸਾਹਿਬ ਜ਼ਰੂਰ ਪਹੁੰਚੇ ਆ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਦੇਖ ਰਹੇ ਹੋ ਅੱਜ ਅ, ਬਾਬਾ ਜੀ ਅਵਤਾਰ ਸਿੰਘ ਜੀ ਵੱਲੋਂ ਪਹਿਲਾਂ ਵੀ ਕਾਫੀ ਰਾਸ਼ਨ ਜਿਹੜੀ ਅ, ਗਈਆਂ ਗੱਡੀਆਂ, ਅੱਜ ਦੁਬਾਰੇ ਫਿਰ ਗੱਡੀਆਂ ਜਾ ਰਹੀਆਂ ਜੀ, ਕਿਵੇਂ ਦੇਖ ਰਹੇ ਹੋ?
ਮੈਂ ਸਮਝਦਾ ਹਾਂ ਕਿ ਕਿਸੇ ਵੀ ਔਖੀ ਸਥਿਤੀ ਦੇ ਵਿੱਚ ਪੰਜਾਬੀਅਤ ਇਹੀ ਹੈ ਕਿ ਅਸੀਂ ਆਪਣੇ ਜਿਹੜੇ ਲੋੜਵੰਦ ਸਾਡੇ ਭਰਾ ਭੈਣਾਂ ਨੇ, ਵੀਰ ਨੇ, ਉਹਨਾਂ ਦੇ ਨਾਲ ਖੜੀਏ। ਤੇ ਹੜ੍ਹਾਂ ਦੇ ਦੌਰਾਨ ਵੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ, ਬਾਬਾ ਜੀ ਨੇ ਬਹੁਤ ਜ਼ਿਆਦਾ ਸੇਵਾ ਕੀਤੀ, ਬਹੁਤ ਉੱਥੇ ਸਮੱਗਰੀ, ਰਾਹਤ ਸਮੱਗਰੀ ਪਹੁੰਚਾਈ। ਤੇ ਮੈਂ ਸੋਚਦਾ ਉਸ ਤੋਂ ਵੀ ਵੱਡੀ ਗੱਲ ਹੈ ਕਿ ਹੜ੍ਹ ਹੜ੍ਹ ਦਾ ਸਮਾਂ ਬੀਤਣ ਤੋਂ ਬਾਅਦ ਵੀ ਜੋ ਵੀ ਉਹਨਾਂ ਦੀ ਜ਼ਰੂਰਤਾਂ ਹੈਗੀਆਂ, ਉਹਨਾਂ ਨੂੰ ਸਮਝਦੇ ਹੋਏ ਦੋ ਕਦਮ ਅੱਗੇ ਵੱਧ ਕੇ ਹੁਣ ਵੀ ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੈ, ਉਹਨੂੰ ਵੀ ਬਾਬਾ ਜੀ ਉਹਦੇ ਵਾਸਤੇ ਸਮੱਗਰੀ ਭੇਜ ਰਹੇ ਨੇ। ਜਿਵੇਂ ਕਿ ਹੁਣ ਤੁਸੀਂ ਸਾਰੇ ਜਾਣਦੇ ਹੋ, ਫਸਲ ਬੀਜਣ ਦਾ ਟਾਈਮ ਆ ਰਿਹਾ ਹੈ, ਹੁਣ ਆਪਣੇ ਖਾਦ ਦੀ ਜ਼ਰੂਰਤ ਹੈਗੀ ਹੈ। ਜਿੱਥੇ ਵੀ ਆਪਣੇ ਖੇਤਾਂ ਦੇ ਵਿੱਚ ਨੁਕਸਾਨ ਹੋਇਆ, ਉਹਦੇ ਵਾਸਤੇ ਬਾਬਾ ਜੀ ਦਾ ਗੁਰਦੁਆਰਾ ਟਿੱਬੀ ਸਾਹਿਬ ਦੇ ਵਿੱਚ ਬਾਬਾ ਜੀ ਅਵਤਾਰ ਸਿੰਘ ਜੀ ਤੇ ਉਹਨਾਂ ਦੇ ਨਾਲ ਸਾਰੀਆਂ ਸੰਗਤਾਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਹਿੰਮਤ ਨਾਲ, ਇਹਨਾਂ ਦੇ ਉਪਰਾਲੇ ਦੇ ਨਾਲ ਇਹ ਸਾਰੇ ਹੜ੍ਹ ਪੀੜਤ ਜਿੱਥੇ ਵੀ ਆਪਣੇ ਪੰਜਾਬ 'ਚ ਹੈਗੇ ਨੇ, ਉਹਨਾਂ ਕੋਲ ਆਪਣੇ ਫਰਟੀਲਾਈਜ਼ਰ, ਆਪਣੀ ਖਾਦ ਦਾ ਜਿਹੜੀ ਰਾਹਤ ਸਮੱਗਰੀ ਹੈਗੀ ਹੈ, ਉਹ ਭੇਜ ਰਹੇ ਹੈ। ਮੈਂ ਸਮਝਦਾ ਕਿ ਅਸੀਂ ਬਹੁਤ ਇਹਨਾਂ ਦਾ ਧੰਨਵਾਦੀ ਹੈਗੇ ਹਾਂ ਤੇ ਅਸੀਂ ਆਸ ਕਰਦੇ ਹਾਂ ਕਿ ਜਿੰਨੇ ਸਾਡੇ ਵੀਰ ਤੇ ਭੈਣਾਂ ਇਸ ਹੜ੍ਹ ਦੀ ਮਾਰ ਨਾਲ ਜਿਨ੍ਹਾਂ ਤੇ ਅਸਰ ਹੋਇਆ ਸੀਗਾ, ਜਲਦ ਤੋਂ ਜਲਦ ਦੁਬਾਰਾ ਆਪਣੇ ਪੈਰਾਂ ਤੇ ਖੜੇ ਹੋ ਜਾਣ।
ਤੇ ਬਾਬਾ ਜੀ, ਤੁਸੀਂ ਕਿਵੇਂ ਦੇਖ ਰਹੇ ਹੋ ਜੀ? ਤੇ ਰਸਮ ਕਿਵੇਂ ਦੇਖ ਰਹੇ ਹੋ ਜੀ, ਅੱਜ ਡੀਸੀ ਸਾਹਿਬ ਵੀ ਪਹੁੰਚੇ ਆ ਔਰ ਬਾਬਾ ਜੀ ਵੱਲੋਂ ਵੀ ਪਹਿਲਾਂ ਵੀ ਰਾਸ਼ਨ ਦੀਆਂ ਗੱਡੀਆਂ ਕਾਫੀ ਲੈ ਕੇ ਜਾ ਰਹੇ ਹਨ, ਔਰ ਉੱਥੇ ਜਦੋਂ ਹਾਲਾਤ ਦੇਖੇ ਗਏ ਆ, ਅਸੀਂ ਬਾਬਾ ਜੀ ਦੇ ਨਾਲ ਅ, ਖੁਦ ਦੇਖ ਕੇ ਆਏ ਸੀ, ਉਹਨਾਂ ਦੇ ਹਾਲਾਤ ਕਾਫੀ ਵੱਧ ਤੋਂ ਵੱਧ ਹੋ ਚੁੱਕੇ ਸੀ ਔਰ ਫਸਲ ਉਹਨਾਂ ਦੀ ਕਾਫੀ ਨੁਕਸਾਨ ਹੋ ਚੁੱਕੀ ਸੀ, ਜਿਵੇਂ ਪਾਣੀ ਦੇ ਨਾਲ ਉਹਨਾਂ ਦੇ ਜਿਹੜੇ ਹੜ੍ਹ ਦੇ ਕਾਰਨ ਉਹਨਾਂ ਦੀ ਮਿੱਟੀ ਪਹੁੰਚੀ ਹੈ, ਫਸਲ ਖਰਾਬ ਹੋਈ ਹੈ। ਅੱਜ ਖਾਦ ਬਾਬਾ ਜੀ ਵੱਲੋਂ ਦਿੱਤੀ ਗਈ ਹੈ।
ਹਾਂਜੀ ਹਾਂਜੀ ਮਨੁੱਖਤਾ ਦੀ ਸੇਵਾ ਵਿੱਚ ਜਿਹੜਾ ਅੱਜ ਤੇ ਪਹਿਲਾਂ ਵਾਂਗੇ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਜਿੱਦਾਂ ਹੜ੍ਹਾਂ ਦੀ ਮਾਰ ਕਰਕੇ ਘਰ ਢਹਿ ਗਏ, ਡੰਗਰ ਰੁੜ ਗਏ, ਆਦਮੀਆਂ ਜਾਨਾਂ ਮਾਲ ਦਾ ਨੁਕਸਾਨ ਹੋਇਆ, ਜ਼ਮੀਨ ਜਿਹੜੀ ਉੱਤੇ ਰੇਤਾ ਚੜ੍ਹ ਗਈ, ਦੁਬਾਰਾ ਫਸਲ ਬੀਜਣ ਜੋਗੀ ਰਹੀ, ਜ਼ਿਮੀਂਦਾਰ ਬਿਲਕੁਲ ਨੰਗੇ ਹੱਥ ਹੋ ਗਏ। ਤੇ ਅੱਜ ਦੀ ਤਰੀਕ ਵਿੱਚ ਉਹਨਾਂ ਦੀ ਸਹਾਇਤਾ ਕਰਨਾ, ਜਿਵੇਂ ਉਹਨਾਂ ਨੂੰ ਮੌਕੇ ਤੇ ਜਿਵੇਂ ਡੀ ਐਡਮਿਨਿਸਟ੍ਰੇਸ਼ਨ ਵੱਲੋਂ ਬਾਬਾ ਜੀ ਦੀ ਲੀਡਰਸ਼ਿਪ ਥੱਲੇ ਜਿਹੜੀ ਇਹ ਡੀ ਏ ਪੀ, ਕੱਪੜੇ, ਹੋਰ ਖਾਣ ਪੀਣ ਦਾ ਸਮਾਨ ਜਾਂ ਜਿਹੜਾ ਵੀ ਕੱਪੜੇ ਪਹਿਨਣ ਦਾ ਸਮਾਨ ਦਿੱਤਾ ਜਾ ਰਿਹਾ, ਇਹ ਜਿਹੜੀ ਅੱਜ ਦੇ ਸਮੇਂ ਦੀ ਉਹਨਾਂ ਵਾਸਤੇ ਬਿਲਕੁਲ ਨਿੱਜੀ ਲੋੜ ਹੈ। ਅਜਿਹੇ ਉਪਰਾਲੇ ਕਰਨਾ ਇਹ ਰਹੀ ਇਹੀ ਅਸਲੀ ਤੌਰ ਤੇ ਮਨੁੱਖਤਾ ਦੀ ਸੇਵਾ ਦਾ ਉਦਘਾਟਨ ਬਣਦਾ।
ਸਾਡੇ ਵਿੱਚ ਅ, ਮੈਂ ਫਿਰ ਥੋੜ੍ਹੀ ਗੱਲ ਕਰਾਂਗਾ ਜੀ। ਹੁਣ ਪਿੱਛੇ ਜੇ ਸਾਕਾ ਸ਼ਹਾਦਤ ਜਿਹੜੀ ਮਨਾਈ ਗਈ ਹੈ, ਜਿਹਦੇ ਵਿੱਚ ਬਾਬਾ ਜੀ ਦੀ ਰਹਿਨੁਮਾਈ ਦੇ ਨਾਲ ਅ, ਜਸਪਾਲ ਜੀ ਵੀਰ ਜੀ ਔਰ ਗੁਰਦੀਪ ਭਾਜੀ ਹੋਣਾ ਵੱਲੋਂ ਆਪਣੇ ਰੋਪੜ ਤੋਂ, ਮਾਲਕਪੁਰ ਤੋਂ ਸ਼ੁਰੂ ਕਰਕੇ ਲਖਨਊ, ਵਾਰਾਣਸੀ ਔਰ ਕਲਕੱਤਾ ਦੇ ਵਿੱਚ ਵੱਡੇ ਸਮਾਗਮ ਕਰਵਾਏ ਗਏ ਸੀ, ਤੇ ਉਹਨਾਂ ਵੱਲੋਂ ਵੀ ਹਰ ਸਾਲ ਅ, ਹਰ ਵਾਰ ਜਿਹੜੀ ਜਿਵੇਂ ਕਿ ਉਹਨਾਂ ਦੀ ਰਾਸ਼ਨ ਲੈ ਕੇ ਗਏ, ਉਹ ਖੁਦ ਨਾਲ ਜਾ ਕੇ ਉਹਨਾਂ ਦੀ ਸੇਵਾ ਕਰਦੇ ਹੋ। ਵੀਰ ਜੀ, ਕਿਵੇਂ ਦੇਖ ਰਹੇ ਹੋ ਅੱਜ ਦੁਬਾਰੇ ਫਿਰ ਜਾ ਰਹੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜਦੋਂ ਵੀ ਇਸ ਸੰਸਾਰ 'ਤੇ ਕੋਈ ਭੀੜਾਂ ਪੈਂਦੀਆਂ ਨੇ, ਉਦੋਂ ਪਰਮਾਤਮਾ ਕਿਸੇ ਮਹਾਂਪੁਰਸ਼ਾਂ ਦੀ ਡਿਊਟੀਆਂ ਲਾਉਂਦੇ ਨੇ, ਤਾਂ ਉਹ ਸੰਸਾਰ ਦੀਆਂ ਪ੍ਰੋਬਲਮ ਨੂੰ ਹੱਲ ਕਰਦੇ ਨੇ। ਸੋ ਇਸੇ ਤਰ੍ਹਾਂ ਜਦੋਂ ਇਹ ਭੀੜ ਪਈ ਆ, ਇਹ ਹੜ੍ਹ ਜਿਹੜਾ ਤਰਾਸਦੀ ਨਾਲ ਸਾਰਾ ਪੰਜਾਬ ਜੂਝ ਰਿਹਾ, ਮਹਾਂਪੁਰ ਮਹਾਂਪੁਰਖਾਂ ਦੀ ਡਿਊਟੀ ਪਰਮਾਤਮਾ ਵੱਲੋਂ ਲੱਗੀ ਆ ਅਤੇ ਅਸੀਂ ਜਿਵੇਂ ਸਾਰੇ ਸਾਰੇ ਮਹਾਂਪੁਰਖ ਸਾਨੂੰ ਹੁਕਮ ਕਰਦੇ ਆ ਅਤੇ ਅਸੀਂ ਉਹਨਾਂ ਦੇ ਨਾਲ ਹੋ ਕੇ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਦਾ ਜੀ। ਸੋ ਸੰਤ ਬਾਬਾ ਅਵਤਾਰ ਸਿੰਘ ਜੀ ਦੀ ਡਿਊਟੀ ਪਰਮਾਤਮਾ ਵੱਲੋਂ ਲੱਗੀ ਹੈ ਜੀ, ਅਤੇ ਉਹ ਜਿਵੇਂ ਜਿਵੇਂ ਸੇਵਾਵਾਂ, ਉਹ ਉਹਨਾਂ ਦੀ ਇੱਕ ਦੂਰਦਰਸ਼ੀ ਸੋਚ ਆ ਜਿਹੜੀਆਂ ਕਿ ਆਮ ਬੰਦਾ ਨਹੀਂ ਸੋਚ ਪਾਉਂਦਾ। ਸੋ ਹੜ੍ਹਾਂ ਤੋਂ ਬਾਅਦ ਕੀ ਪ੍ਰੋਬਲਮਾਂ ਹੋਈਆਂ, ਕੀ ਸਮੱਸਿਆਵਾਂ ਹੋਈਆਂ, ਉਹਨਾਂ ਦਾ ਦੇਖਦੇ ਹੋਏ ਉਹ ਸਾਰਾ ਇਹ ਜਿਵੇਂ ਸਮੱਗਰੀ ਟਾਈਮ ਟੂ ਟਾਈਮ ਇਹ ਪਹੁੰ ਪਹੁੰਚ ਕਰਵਾਉਂਦੇ ਨੇ ਜੀ।
ਤੇ ਗੁਰਦੀਪ ਭਾਜੀ, ਤੁਸੀਂ ਕਿਵੇਂ ਦੇਖ ਰਹੇ ਹੋ ਜੀ?
ਇਹ ਜਿਹੜੀ ਹੜ੍ਹ ਦੀ ਸਮੱਗਰੀ ਆਪਾਂ ਭੇਜ ਰਹੇ ਹਾਂ, ਕਿਉਂਕਿ ਪਹਿਲਾਂ ਤਾਂ ਬਹੁਤ ਸਾਰੀ ਸੰਗਤ ਵੱਲੋਂ ਉੱਥੇ ਹੜ੍ਹ ਆ ਗਿਆ ਸੀ, ਅੱਜ ਸਮੇਂ ਦੀ ਲੋੜ ਹੈ। ਜਦੋਂ ਹੁਣ ਬੀਜ ਬਿਜਾਈ ਦਾ ਸਮਾਂ ਆਇਆ, ਹੁਣ ਹੋਰ ਸੰਸਥਾਵਾਂ ਨੂੰ ਵੀ ਚਾਹੀਦਾ ਹੈ, ਬਾਬਾ ਜੀ ਨੇ ਤਾਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਵੀ ਅਸੀਂ ਉੱਥੇ ਸਮੱਗਰੀ ਪਹੁੰਚਾਵਾਂਗੇ। ਅਤੇ ਇਹ ਜਿਹੜੀ ਅੱਜ ਚੱਲੇ ਆ, ਅੱਜ ਬਹੁਤ ਜ਼ਿਆਦਾ ਇਹ ਸਮੇਂ ਦੀ ਮੰਗ ਸੀ। ਉਹ ਦੇਖ ਰਹੇ ਆ, ਉਡੀਕ ਰਹੇ ਆ ਵੀ ਕਿਹੜੀਆਂ ਸੰਸਥਾਵਾਂ ਸਾਡੇ ਵੱਲ ਆ ਰਹੀਆਂ, ਅਤੇ ਬਾਬਾ ਜੀ ਨੇ ਬਹੁਤ ਨੇੜੇ ਹੋ ਕੇ ਉਹਨਾਂ ਦੀ ਜਿਹੜੀ ਬਾਂਹ ਫੜੀ ਆ ਔਰ ਬਹੁਤ ਭਾਰੀ ਮਾਤਰਾ ਦੇ ਵਿੱਚ ਰਜਾਈਆਂ, ਕੱਪੜੇ, ਖਾਦ, ਬੀਜ, ਸਾਰੀ ਸਮੱਗਰੀ ਜਿਹੜੀ ਆ ਉੱਥੇ ਜਾ ਰਹੀ ਆ।
ਤੇ ਤੁਸੀਂ ਦੇਖੋ ਵੀ ਸਾਰੀਆਂ ਸੰਸਥਾਵਾਂ ਦੇ ਨਾਲ ਅੱਜ ਬਾਬਾ ਜੀ ਅ, ਪਹੁੰਚੇ ਨੇ। ਤੇ ਅ, ਸਰ, ਕਿਵੇਂ ਦੇਖ ਰਹੇ ਹੋ ਜੀ ਅੱਜ ਦੀ ਦੁਬਾਰੇ ਫੇਰ ਜਿਹੜੀ ਰਾਸ਼ਨ ਸਮੱਗਰੀ ਲੈ ਕੇ ਜਾ ਰਹੇ ਹੋ?
ਜਦੋਂ ਵੀ ਸੰਸਾਰ 'ਤੇ ਕੋਈ ਵੀ ਕਰੋਪੀ ਆਉਂਦੀ, ਹੋਰ ਵੀ ਆਉਂਦਾ, ਉਦੋਂ ਸੰਤ ਮਹਾਤਮਾ ਜੋ ਹੈ ਵਾਹਿਗੁਰੂ 'ਤੇ ਹੁੰਦਾ ਹੈ। ਉਸ ਸਮੇਂ ਨੂੰ ਸੰਸਾਰ ਨੂੰ ਬਰਾਬਰ ਰੱਖਣ ਦੇ ਵਾਸਤੇ ਜੋ ਇਹ ਸੰਤ ਮਹਾਤਮਾ ਦੇ ਪੂਰੀ ਕਿਰਪਾ ਮਹਾਰਾਜ ਦੀ ਹੁੰਦੀ ਹੈ ਉਦੋਂ। ਇਸੇ ਤਰ੍ਹਾਂ ਸਾਡੇ ਇੱਥੇ ਰੋਪੜ ਦੇ ਵਿੱਚ ਜਦੋਂ ਵੀ ਵਿਪਤਾ ਆਈਆਂ, ਹੜ੍ਹਾਂ ਦੀ ਵਿਪਤਾ ਆਈਆਂ, ਦੂਜੇ ਵੀ ਕਰੋਨਾ ਵੀ ਹੋਰ ਵੀ ਆਇਆ, ਸੰਤਾਂ ਨੇ ਬਹੁਤ ਜ਼ਿਆਦਾ ਜੋ ਹੈ ਸਮਾਜ ਦੀ ਇੱਥੇ ਹੋਰ ਦੀ ਲੋੜਵੰਦਾਂ ਦੀ ਜੋ ਹੈ ਬਹੁਤ ਬੜੀ ਸੇਵਾ ਕਰੋਨਾ ਕਾਲ ਤੋਂ ਵੀ ਵਿੱਚ ਦੂਜੀਆਂ ਕੀਤੀਆਂ ਹਨ। ਹੜ੍ਹਾਂ ਨੂੰ ਵੀ ਪਿੱਛੇ ਜੋ ਇੱਥੇ ਕੀਤਾ ਹੈ। ਸਭ ਤੋਂ ਵੱਡੀ ਗੱਲ ਹੈ, ਐਟ ਏ ਟਾਈਮ ਤਾਂ ਹਰੇਕ ਹੀ ਜੋ ਦੀਆਂ ਪਾਰਟੀਆਂ ਹਰੇਕ ਹੀ ਆਪਣਾ ਝੰਡੇ ਚੁੱਕੀ ਫਿਰਦੀਆਂ, ਫੋਟੋਆਂ ਖਿਚਾਉਂਦੀਆਂ, ਅਸੀਂ ਜਾ ਕੇ ਆਏ ਹਾਂ, ਕਰਕੇ ਆਏ ਹਾਂ, ਕਰਦੇ ਹਾਂ, ਕੁਛ ਨਹੀਂ ਹੈ। ਲੇਕਿਨ ਜੋ ਜ਼ਰੂਰਤ ਹੈ, ਅੱਜ ਉਹਨਾਂ ਨੂੰ ਉੱਠਣ ਦੀ ਜ਼ਰੂਰਤ ਹੈ। ਰੋਟੀ ਨਾਲ ਤਾਂ ਪੇਟ ਨਹੀਂ ਭਰਨਾ। ਜੋ ਵੀ ਹਾਲਾਤ ਦੇਖ ਕੇ ਆਏ ਬਾਬਾ ਜੀ ਉੱਥੇ, ਸਾਰੇ ਅਸੀਂ ਵੀ ਨਾਲ ਗਏ ਸੀ, ਦੇਖ ਕੇ ਆਏ ਹਾਂ ਖੇਤਾਂ ਦੇ, ਕਿਉਂਕਿ ਉਹ ਸਾਰਾ ਜੋ ਹੈ ਇਲਾਕਾ ਹੈ, ਸਾਰਾ ਖੇਤੀਬਾੜੀ ਦਾ ਇਲਾਕਾ ਹੈ। ਅਗਰ ਖੇਤੀਬਾੜੀ ਨੂੰ ਉੱਥੇ ਨਹੀਂ ਚੱਲੇਗੀ, ਉਹ ਤਾਂ ਵੈਸੇ ਹੀ ਖਤਮ ਹੋ ਜਾਣਗੇ ਉਹ। ਉਹਦੇ ਜ਼ਰੂਰਤ ਲਈ ਅੱਜ ਉਹਨਾਂ ਨੂੰ ਹੈ ਕੁਛ ਨਹੀਂ ਹੈ। ਜੋ ਸਮੇਂ ਸਮੇਂ ਨਾਲ ਜ਼ਰੂਰਤ ਜੋ ਵੀ ਹੈ ਪਸ਼ੂਆਂ ਲਈ, ਪਹਿਲੇ ਚਾਰਾ ਸੀ ਜਿੱਦਾਂ ਸੀ, ਪਹਿਲੇ ਦੂਜੇ ਰਾਸ਼ਨ ਸੀ, ਫਿਰ ਖਾ ਬੀਜ ਆ ਗਏ, ਫਿਰ ਹੁਣ ਅੱਜ ਖਾਦਾਂ ਲੈ ਕੇ ਜਾ ਰਹੇ ਆ। ਉਹ ਤਦੇ ਲੋਕ ਉੱਠਣਗੇ ਜਦੋਂ ਉਹਨਾਂ ਨੂੰ ਪੂਰਾ ਆਸਰਾ ਮਿਲੇਗਾ। ਸੋ ਬਾਬਾ ਜੀ ਇਹਨਾਂ ਦੇ ਉੱਤੇ ਜੋ ਬਹੁਤ ਬੜੀ ਅਪਾਰ ਕਿਰਪਾ ਹੈ ਵਾਹਿਗੁਰੂ ਦੀ, ਜੋ ਸਾਰੀ ਸੰਗਤ ਇਹਨਾਂ ਨਾਲ ਲੱਗੀ ਹੋਈ ਹੈ। ਅਸੀਂ ਵੀ ਨਾਲ ਬਹੁਤ ਚੁਰਾਸੀ ਤੋਂ ਲੱਗੇ ਹੋਏ ਹਾਂ। ਜੋ ਵੀ ਤਿਲ ਫੁੱਲ ਦੇ ਇਹਨਾਂ ਦੇ ਆਸਰੇ ਨਾਲ ਹੀ ਅਸੀਂ ਜੋ ਕਰ ਸਕਦੇ ਹਾਂ ਕਰਦੇ ਹਾਂ। ਤੋਂ ਬਹੁਤ ਬੜਾ ਉਪਰਾਲਾ ਇਹਨਾਂ ਦਾ, ਜੋ ਸਾਰਿਆਂ ਦੀ ਨਾਲ ਜੋੜ ਕੇ ਇਹ ਸੇਵਾ ਪੂਰੀ ਕਰਾ ਰਹੇ ਆ। ਸੋ ਇਹਨਾਂ ਦਾ ਜਿੱਥੇ ਅਸੀਂ ਧੰਨਵਾਦ ਬਹੁਤ ਕਰਦੇ ਹਾਂ, ਪ੍ਰਸ਼ਾਸਨ ਦਾ ਵੀ ਜੋ ਹੈ ਨਾਲ ਸਹਿਯੋਗ ਦੇ ਕੇ ਕੰਮ ਕਰਵਾ ਰਹੇ ਹੈ।
ਤੁਸੀਂ ਪ੍ਰਸ਼ਾਸਨ ਦੀ ਗੱਲ ਕਰੀਏ, ਅਸੀਂ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੜ੍ਹ ਪੀੜਤਾਂ ਦੇ ਵਿੱਚ ਖੁਦ ਅਸੀਂ ਜਦੋਂ ਰਿਪੋਰਟਿੰਗ ਕਰਨ ਜਾਂਦੇ ਸੀ ਤਾਂ ਡੀਸੀ ਸਾਹਿਬ, ਕਿਉਂਕਿ ਟਾਈਮ ਦਾ ਟੇਬਲ ਨਹੀਂ ਸੀ ਉਹਨਾਂ ਦਾ, ਜੇ ਚਾਹੇ ਬਾਰਾਂ ਵਜੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਚਾਹੇ ਦੋ ਵਜੇ ਚਾਹੇ ਚਾਰ ਵਜੇ ਤੜਕੇ ਦੀ ਜਿਹੜੀ ਗੱਲ ਕਰੀਏ ਤਾਂ ਡੀਸੀ ਸਾਹਿਬ ਉਹ ਉੱਥੇ ਖੜ੍ਹੇ ਸਾਨੂੰ ਮਿਲੇ ਆ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਔਰ ਵਿਸ਼ੇਸ਼ ਧੰਨਵਾਦ ਬਾਬਾ ਅਵਤਾਰ ਸਿੰਘ ਜੀ ਦਾ, ਜਿਵੇਂ ਕਿ ਚੌਥੀ ਵਾਰ ਜਿਹੜੀ ਹੈ ਵੱਡੀ ਸਮੱਗਰੀ ਜਿਹੜੀ ਲੈ ਕੇ ਜਾ ਰਹੇ ਹੋ, ਕਿਵੇਂ ਦੇਖ ਰਹੇ ਹੋ ਬਾਬਾ ਜੀ?
ਗੁਰੂ ਰੂਪ ਸਾਧ ਸੰਗਤ ਜੀ, ਦਾਸ ਵੱਲੋਂ ਤੇ ਸਾਰੇ ਗੁਰਦੁਆਰੇ ਸੇਵਾਦਾਰਾਂ ਵੱਲੋਂ ਸਾਰੀ ਸਿੱਖ ਸੰਗਤਾਂ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੁਹਾਨੂੰ ਸਾਰਿਆਂ ਨੇ, ਡੀਸੀ ਸਾਹਿਬ ਜੀ ਨੇ, ਗੁਰਮੁਖ ਸਿੰਘ ਜੀ ਨੇ, ਡਾਕਟਰ ਸੁਰਜੀਤ ਸਿੰਘ ਜੀ ਨੇ ਤੇ ਸੁੱਖੀ ਸਾਹਿਬ ਜੀ ਨੇ, ਜੱਗੀ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ ਦਿੱਤਾ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦੀ ਲੋੜ ਪੈਂਦੀ ਹੈ ਹੜ੍ਹਾਂ ਤੋਂ ਬਾਅਦ। ਸੋ ਜਿੱਥੇ ਪਹਿਲਾਂ ਚਾਰਾ, ਦਵਾਈਆਂ, ਹੋਰ ਚੀਜ਼ਾਂ ਮੁਹੱਈਆ ਕਰ ਕਰਾਈਆਂ ਗਈਆਂ। ਸੋ ਅਠਾਰਾਂ ਦੇ ਵਿੱਚ ਜਦੋਂ ਹੜ੍ਹ ਆਏ ਸੀ, ਉਦੋਂ ਸੰਗਤਾਂ ਨੂੰ ਅਸੀਂ ਇੱਕ ਗੱਲ ਮਹਿਸੂਸ ਕਰਾਈ ਸੀ ਕਿ ਜਿਹੜੇ ਹੜ੍ਹ ਪੀੜਤ ਉਹਨਾਂ ਨੇ ਇਕੱਲਾ ਆਟਾ ਨਹੀਂ ਖਾਣਾ, ਉਹਨਾਂ ਨੇ ਇਕੱਲੇ ਬਿਸਕੁਟ ਨਹੀਂ ਖਾਣੇ, ਹੋਰ ਚੀਜ਼ਾਂ ਨਹੀਂ ਖਾਣੀਆਂ। ਅੱਗੇ ਉਹਨਾਂ ਦੇ ਅੱਗੇ ਜੋ ਡਿਮਾਂਡਾਂ ਹਨ, ਮੂੰਹ ਅੱਗੇ ਮੂੰਹ ਅੱਡੀ ਖੜ੍ਹੀਆਂ ਹਨ, ਜਿਵੇਂ ਕਿ ਬਿਜਾਈ ਕਰਨੀ, ਖੇਤ ਪੱਧਰੇ ਕਰਨੇ, ਅਹੀਆਂ ਜਿਹੀਆਂ ਜੋ ਔਕੜਾਂ ਹਨ, ਉਹਨਾਂ ਦੇ ਲਈ ਵੀ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਉਸ ਟਾਈਮ ਦੇ ਵਿੱਚ ਲੱਕ ਲੋਕਾਂ ਨੇ, ਸੰਗਤਾਂ ਸਾਨੂੰ ਬੜਾ ਸਹਿਯੋਗ ਦਿੱਤਾ। ਅਸੀਂ ਪੰਜ ਪਿੰਡਾਂ ਨੂੰ ਫਿਰ ਜ਼ਮੀਨ ਪੱਧਰੀ ਕਰਾਈ, ਜਿਹੜੇ ਪਰਿਵਾਰ ਛੋਟ ਸਾਹਿਬ ਦੇ ਨੇੜੇ ਸਨ, ਜ਼ਿਆਦਾ ਪ੍ਰਭਾਵ ਸਨ, ਅਤੇ ਸਾਰਿਆਂ ਨੂੰ ਜਿੰਨੇ ਜਿੰਨੇ ਉਹਦਾ ਨੁਕਸਾਨ ਦਾ ਖਾਦ ਦਿੱਤੀ, ਬੀਜ ਦਿੱਤਾ ਕਈ ਪਿੰਡਾਂ ਨੂੰ, ਜਿਨ੍ਹਾਂ ਦੇ ਫਿਰ ਨੱਕੇ ਨੁੱਕੇ ਟੁੱਟ ਕੇ ਜ਼ਮੀਨਾਂ, ਉਹਨਾਂ ਦੇ ਜੇ ਸੀ ਬੀ ਨਾਲ ਨੱਕੇ ਲਵਾਏ। ਸੋ ਉਦੋਂ ਤੋਂ ਬਾਅਦ ਅਸੀਂ ਫਿਰ ਸੰਗਤਾਂ ਵਿੱਚ ਜਾਗਰੂਕਤਾ ਪੈਦਾ ਹੋ ਗਈ। ਐਤਕੀ ਵੀ ਅਸੀਂ ਫਿਰ ਸ਼ੁਰੂ ਦੇ ਵਿੱਚ ਐਲਾਨ ਕਰ ਦਿੱਤਾ ਕਿ ਸੰਗਤਾਂ ਜੋ ਹਨ ਉਹ ਸਮਾਨ ਸੰਕੋਚ ਦੇ ਨਾਲ ਲੈ ਕੇ ਜਾਣ ਕੱਚਾ ਰਾਸ਼ਨ, ਕਿਉਂ ਕੱਚਾ ਰਾਸ਼ਨ ਖਰਾਬ ਵੀ ਹੋ ਜਾਂਦਾ। ਇਸ ਕਰਕੇ ਜ਼ਿਮੀਂਦਾਰ ਸਭ ਤੋਂ ਵੱਡੀ ਬਾਅਦ ਵਿੱਚ ਲੋੜ ਖਾਦ ਦੀ ਪੈਣੀ ਹੈ, ਬੀਜ ਦੀ ਪੈਣੀ ਹੈ। ਸੋ ਉਸੇ ਦੇ ਮੱਦੇ ਨਜ਼ਰ ਤਕਰੀਬਨ ਸਰਕਾਰ ਨੇ ਵੀ ਅਤੇ ਹੋਰ ਸੰਸਥਾਵਾਂ ਨੇ ਵੀ ਵੱਡੇ ਪੱਧਰ 'ਤੇ ਬੀਜ ਦਿੱਤਾ। ਭਾਵੇਂ ਕਿ ਜਿੱਡਾ ਵੱਡਾ ਨੁਕਸਾਨ ਹੋਇਆ ਹੈ, ਹਜ਼ਾਰ ਤੋਂ ਦੋ ਹਜ਼ਾਰ ਦੇ ਲਗਭਗ ਪਿੰਡ ਜੋ ਪ੍ਰਭਾਵਿਤ ਹੋਏ ਆ, ਇਕੱਲੀ ਇੱਕ ਸੰਸਥਾ ਕੁਝ ਨਹੀਂ ਕਰ ਸਕਦੀ। ਕੁਝ ਨਾ ਕੁਝ ਜੇ ਸਾਰੀਆਂ ਸੰਸਥਾ ਰਲ ਕੇ ਕਰਨ ਤਾਂ ਸਾਰਾ ਕੁਛ ਹੋ ਸਕਦਾ। ਸੋ ਅਸੀਂ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਸੋ ਡਾਇਆ ਜੋ ਮਿਲ ਨਹੀਂ ਰਿਹਾ ਸੀ, ਮੈਂ ਸਰਦਾਰ ਡੀ ਸੀ ਸਾਹਿਬ ਸਰਦਾਰ ਬਲਜੀਤ ਸਿੰਘ ਜੀ ਬਾਲੀਆ ਦਾ ਬਹੁਤ ਧੰਨਵਾਦੀ ਹਾਂ ਕਿ ਅਸੀਂ ਡਾਏ ਦੀ ਦੋ ਹਜ਼ਾਰ ਬੋਰੀ ਲਿਜਾਣੀ ਸੀ, ਸਾਨੂੰ ਉਹ ਮਿਲੀ ਨਹੀਂ। ਨਾ ਨਹੀਂ ਸਾਨੂੰ ਸਾਢੇ ਕੁ ਗਿਆਰਾਂ ਹਜ਼ਾਰ ਸਾਢੇ ਗਿਆਰਾਂ ਸੌ ਬੋਰੀ ਦਵਾਈ, ਬਾਕੀ ਛੇ ਸੌ ਬੋਰੀ, ਪੰਜ ਛੇ ਸੌ ਬੋਰੀ ਯੂਰੀਏ ਦੀ ਆ, ਉਹ ਅਸੀਂ ਲੈ ਕੇ ਚੱਲੇ ਹਾਂ। ਇਹ ਤੋਂ ਬਾਅਦ ਅਸੀਂ ਅੱਠ ਕੁ ਹਜ਼ਾਰ ਬੋਰੀ ਜੋ ਹੈ ਉਹ ਯੂਰੀਏ ਦੀ ਲੈ ਕੇ ਜਾਣੀ ਆ। ਡੀ ਸਾਹਿਬ ਮੇਰੇ ਕੋਲ ਖੜ੍ਹੇ ਨੇ, ਮੈਂ ਜਿੱਥੇ ਪਹਿਲਾਂ ਇਹਨਾਂ ਦਾ ਰਿਣੀ ਹਾਂ, ਅੱਗੇ ਵੀ ਮੈਂ ਆਸ ਰੱਖਦਾ ਕਿ ਸਾਨੂੰ ਵੱਧ ਤੋਂ ਵੱਧ ਯੂਰੀਆ ਦਵਾਉਣਗੇ ਤਾਂ ਕਿ ਅਸੀਂ ਉਹਨਾਂ ਜ਼ਿਮੀਂਦਾਰਾਂ ਦੀ ਬਾਂਹ ਫੜ ਸਕੀਏ। ਸੋ ਕੁਝ ਸਾਡੇ ਪਾਸ ਰਜਾਈਆਂ ਆਈਆਂ ਸਨ, ਉਹ ਵੀ ਲੈ ਚੱਲੇ ਹਾਂ, ਕੁਝ ਦਵਾਈਆਂ ਸੀ ਉਹ ਲੈ ਕੇ ਚੱਲੇ ਹਾਂ, ਕੁਝ ਬੀਬੀਆਂ ਅਤੇ ਬੰਦਿਆਂ ਦੇ ਵਸਤਰ ਹਨ ਉਹ ਵੀ ਲੈ ਕੇ ਚੱਲੇ ਹਾਂ। ਸੋ ਮੈਂ ਸਿੱਖ ਸੰਗਤਾਂ ਦਾ, ਸਾਰੇ ਇਲਾਕਿਆਂ ਦਾ ਬਹੁਤ ਬਹੁਤ ਰਿਣੀ ਹਾਂ, ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ 'ਤੇ ਐਡਾ ਵੱਡਾ ਵਿਸ਼ਵਾਸ ਕਰਕੇ ਸਾਨੂੰ ਇੰਨਾ ਸਮਾਨ, ਇੰਨਾ ਪੈਸਾ ਦਿੱਤਾ ਕਿ ਅਸੀਂ ਉਸੇ ਬਣਾ 'ਤੇ ਹੜ੍ਹ ਪੀੜਤਾਂ ਦੀ ਮਦਦ ਕਰ ਸਕੇ ਹਾਂ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਜੇ ਮੈਂ ਕਹਾਂ ਮੈਂ ਕੁਝ ਨਹੀਂ ਕਰ ਸਕਦਾ, ਸਾਰਿਆਂ ਦੇ ਸਹਿਯੋਗ ਨਾਲ, ਖਾਸ ਕਰਕੇ ਰੋਪੜ ਦਾ ਕੋਈ ਕਲੋਨੀ ਨਹੀਂ ਰਹੀ ਜਿਹਨੇ ਸਾਨੂੰ ਨਹੀਂ ਪੈਸੇ ਦਿੱਤੇ, ਕੋਈ ਸੰਸਥਾ ਐਸੀ ਰਹੀ ਨਹੀਂ ਦਿੱਤੀ ਜਿਹਨੇ ਸਾਨੂੰ ਪੈਸੇ ਦੇ, ਇੱਥੋਂ ਤੱਕ ਕਿ ਪੁਲਿਸ ਵਾਲੇ ਵੀ ਇਕੱਠੇ ਕਰਕੇ ਪੈਸੇ ਦੇ ਕੇ ਗਏ। ਬਹੁਤ ਵੱਡੀ ਗੱਲ ਹੈ। ਮਹਿਕਮਿਆਂ ਦੇ ਬੰਦੇ ਸਿਵਲ ਦੇ ਵੀ ਸਾਨੂੰ ਪੈਸੇ ਦੇ ਕੇ ਗਏ। ਸੋ ਮੈਂ ਸਾਰਿਆਂ ਦਾ ਰਿਣੀ ਹਾਂ। ਮੈਂ ਚਾਹੁੰਦਾ ਵੀ ਛੇਤੀ ਤੋਂ ਛੇਤੀ ਇਹ ਜਿਹੜਾ ਪ੍ਰੋਗਰਾਮ ਆ ਯੂਰੀਆ ਸਾਨੂੰ ਮਿਲ ਜਾਵੇ। ਭੇਜਣਾ ਤਾਂ ਅਸੀਂ ਸਾਰਾ ਕੁਝ ਇਕੱਠੇ ਹੀ ਤਾਂ, ਪਰ ਯੂਰੀਆ ਨਾ ਮਿਲਣ ਕਰਕੇ, ਡਾ ਨਾ ਮਿਲਣ ਕਰਕੇ ਅਸੀਂ ਹੋਰ ਮਤਲਬ ਯੂਰੀਆ ਦੀ ਵਧਾਉਣ ਦੀ ਕੋਸ਼ਿਸ਼ ਕਰੀਏ। ਅੱਗੇ ਛੇ ਹਜ਼ਾਰ ਲੈਣ ਤੇ ਹੁਣ ਦੋ ਹਜ਼ਾਰ ਹੋਰ ਵਧਾ ਤਾ, ਜਿਹੜਾ ਡਾਇਆ ਘੱਟ ਆ, ਤਾਂ ਕਿ ਜਿੰਨਾ ਅਸੀਂ ਟੀਚਾ ਕਿਹਾ ਸੀ ਉਹ ਅਸੀਂ ਪੂਰਾ ਕਰ ਸਕੀਏ। ਅਸੀਂ ਚਾਹੁੰਦੇ ਛੇਤੀ ਤੋਂ ਛੇਤੀ ਹੋ ਜਾਵੇ, ਕਿਉਂਕਿ ਵੀਹ ਤਰੀਕ ਤੋਂ ਫਿਰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੋ ਸ਼ਹੀਦੀ ਸਾਕਾ ਉਹ ਸ਼ੁਰੂ ਹੋ ਜਾਣਾ। ਸੋ ਸਾਡਾ ਗੁਰਦੁਆਰਾ ਭੋਰਾ ਸਾਹਿਬ ਗੁਰੂ ਕਾ ਮਹਿਲ ਵਿਖੇ ਵੀਹ ਤੋਂ ਤੀਹ ਤੱਕ ਲੰਗਰ ਹੋਣਾ। ਅਸੀਂ ਚਾਹੁੰਦੇ ਉਹ ਤੋਂ ਪਹਿਲਾਂ ਪਹਿਲਾਂ ਵਿਹਲੇ ਹੋ ਜਾਈਏ। ਡੀ ਸਾਹਿਬ ਨੂੰ ਮੇਰੀ ਫਿਰ ਬੇਨਤੀ ਹੈ ਕਿ ਉਹ ਸਾਡਾ ਯੂਰੀਆ ਦਾ ਪ੍ਰਬੰਧ ਕਰਨ। ਸੋ ਕਿਉਂਕਿ ਉੱਧਰ ਅਸੀਂ ਫਿਰ ਬਿਜੀ ਹੋ ਜਾਣਾ, ਪਹਿਲਾਂ ਪਹਿਲਾਂ ਅਸੀਂ ਦੇ ਦਈਏ। ਸਾਡੇ ਲੰਗਰ ਦੀ ਬਹੁਤ ਵੱਡੇ ਪੱਧਰ 'ਤੇ ਲੰਗਰ ਹੈ। ਸੋ ਮੈਂ ਸੰਗਤਾਂ ਨਾਲ ਇਹ ਵੀ ਬੇਨਤੀ ਕਰੂੰਗਾ ਜਿੱਥੇ ਇਹ ਸਾਡੀ ਮਦਦ ਕਰੀ ਉਸ ਵਿੱਚ ਵੀ ਸਾਡਾ ਸਹਿਯੋਗ ਦੇਣ, ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਾਂ ਖੁਸ਼ੀਆਂ ਪ੍ਰਾਪਤ ਕਰ ਸਕੀਏ। ਸੋ ਅੱਜ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ, ਡੀ ਸਾਹਿਬ ਜੀ ਦਾ, ਹੋਰ ਸਮੁੱਚੀ ਸੰਗਤ ਦਾ, ਕਿ ਤੁਸੀਂ ਆ ਕੇ ਟਰੱਕਾਂ ਨੂੰ ਤੋਰ ਰਹੇ ਆ ਅਤੇ ਵੱਧ ਤੋਂ ਵੱਧ ਸਾਨੂੰ ਹੌਸਲਾ ਹੋ ਜਾਂਦਾ, ਅਸੀਂ ਹੋਰ ਭੱਜ ਭੱਜ ਨੱਠ ਕੇ ਕੰਮ ਕਰਦੇ ਹਾਂ। ਸੋ ਮੈਂ ਸਾਰਿਆਂ ਦਾ ਰਿਣੀ ਹਾਂ, ਧੰਨਵਾਦੀ ਹਾਂ, ਤੁਹਾਡਾ ਜੀ ਸਟਾਰ ਵਾਲਿਆਂ ਦਾ ਵੀ ਧੰਨਵਾਦੀ ਹਾਂ। ਅਤੇ ਤੁਹਾਨੂੰ ਮੈਂ ਇਹੀ ਬੇਨਤੀ ਕਰਾਂਗਾ, ਤੁਸੀਂ ਜਿੱਥੇ ਅੱਗੇ ਵੀ ਬਹੁਤ ਵਧੀਆ ਢੰਗ ਦੇ ਨਾਲ ਕਵਰੇਜ ਕਰਕੇ ਹੜ੍ਹ ਪੀੜਤਾਂ ਦੀ ਜੋ ਡਿਮਾਂਡਾਂ ਸਨ ਉਹ ਸੰਗਤਾਂ ਤੱਕ ਪਹੁੰਚਾਈਆਂ, ਸੰਗਤਾਂ ਦਾ ਜੋ ਸਹਿਯੋਗ ਸੀ ਉਹ ਤੁਸੀਂ ਉਹਨਾਂ ਨੂੰ ਦਵਾਇਆ। ਸੋ ਤੁਹਾਡੇ ਅਸੀਂ ਰਿਣੀ ਹਾਂ, ਧੰਨਵਾਦੀ ਹਾਂ। ਸੋ ਅੰਤ ਵਿੱਚ ਸਾਰਿਆਂ ਦਾ ਸਮੁੱਚਾ ਧੰਨਵਾਦ ਕਰਦੇ ਹੋਏ ਇਹੀ ਆਸ ਰੱਖਾਂਗੇ ਕਿ ਜਿਹੜੇ ਦੁਖੀ ਹੈ ਉਹਨਾਂ ਦੀ ਮਦਦ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਸਿੱਖ ਸੰਗਤਾਂ ਨੇ, ਪੰਜਾਬ ਨੇ ਇੱਕ ਕਰਕੇ ਦਿਖਾ ਦਿੱਤਾ ਕਿ ਪੰਜਾਬ ਵਿੱਚ ਕੋਈ ਭੁੱਖਾ ਨਹੀਂ ਸੌਂ ਸਕਦਾ, ਪੰਜਾਬ 'ਚ ਕੋਈ ਨੰਗਾ ਨਹੀਂ ਸੌਂ ਸਕਦਾ। ਸੋ ਇਹ ਪੰਜਾਬੀਆਂ ਨੇ ਕਿਸਮ ਦਾ ਕਰਕੇ ਦਿਖਾ ਦਿੱਤਾ। ਸੋ ਬਹੁਤ ਵੱਡੀ ਉਹਨਾਂ ਨੂੰ ਰਾਹਤ ਮਿਲੀ ਹੈ। ਸੋ ਜ਼ਮੀਨਾਂ ਵੀ ਪੱਧਰੀਆਂ ਹੋ ਗਈਆਂ, ਬੰਨ੍ਹ ਵੀ ਲੱਗ ਗਏ, ਕਾਰ ਸੇਵਾ ਵਾਲੇ ਬਾਬਿਆਂ ਨੇ ਰਲ ਕੇ ਸਾਰਿਆਂ ਨੇ ਲਾਏ। ਸੋ ਸਭ ਕੁਝ ਤਕਰੀਬਨ ਹੋਏ ਗਿਆ, ਪਰ ਫਿਰ ਵੀ ਜੋ ਐਡੀ ਵੱਡੀ ਮਾਰ ਪੈਂਦੀ ਆ, ਉਹ ਤਕਰੀਬਨ ਉਹਨੂੰ ਜ਼ਖਮ ਭਰਨ ਨੂੰ ਜਿਸ ਤਰ੍ਹਾਂ ਟਾਈਮ ਲੱਗਦਾ, ਇਸ ਤਰ੍ਹਾਂ ਹੀ ਜੋ ਹੈ ਨੁਕਸਾਨ ਨੂੰ ਵੀ ਥੋੜ੍ਹਾ ਟਾਈਮ ਲੱਗਦਾ। ਸੋ ਮਹਾਰਾਜ ਕਿਰਪਾ ਕਰੇ, ਸਾਰਿਆਂ ਨੂੰ ਸੁੱਖ ਸ਼ਾਂਤੀਆਂ ਬਖਸ਼ੇ। ਸੋ ਮਹਾਰਾਜ ਦੀ ਬਾਣੀ ਦਾ ਫਰਮਾਨ, ਜੀ ਜੰਤ ਸੁਖੀ ਵਸਾਏ। ਸੋ ਮਹਾਰਾਜ ਸਾਰੇ ਜੀ ਜੰਤ ਸੁਖੀ ਸੁਖੀ ਵਸਾਏ, ਸਾਰਿਆਂ ਨੂੰ ਉੱਨਤੀ ਬਖਸ਼ੇ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਵੇਂ ਕਿ ਤੁਹਾਨੂੰ ਬਾਬਾ ਜੀ ਨੇ ਔਰ ਡੀਸੀ ਸਾਹਿਬ ਨੇ ਔਰ ਹੋਰ ਸੰਸਥਾਵਾਂ ਜਿਹੜੀਆਂ ਅੱਜ ਸਾਰਾ ਵੇਰਵਾ ਦੱਸਿਆ, ਔਰ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਸੰਸਥਾਵਾਂ ਦਾ। ਸਰਕਾਰ ਵੱਲੋਂ ਵੀ ਜਿਹੜੀ ਹੈ ਰਾਸ਼ਨ ਜਿਹੜੀ ਹੈ ਕਾਫੀ ਮਦਦ ਕਰਦੀ ਹੈ, ਔਰ ਬਾਬਾ ਜੀ ਵੱਲੋਂ ਵੀ ਆਸ ਕੀਤੀ ਗਈ ਹੈ ਵੀ ਡੀਸੀ ਸਾਹਿਬ ਵੱਲੋਂ ਹੋਰ ਜਿਹੜੀ ਹੈ ਖਾਦ ਉਹਨਾਂ ਨੂੰ ਪ੍ਰੋਵਾਈਡ ਕਰਕੇ ਤਾਂ ਕਿ ਜਿਹੜੀ ਉਹਨਾਂ ਦੀ ਰਹਿੰਦੀ ਬਿਜਾਈ ਹੈ ਜਾਂ ਬੀਜ ਹੈ ਜਾਂ ਖਾਦ ਹੈ, ਉਹਨਾਂ ਨੂੰ ਜ਼ਰੂਰ ਪਹੁੰਚਾਈ ਜਾਵੇ। ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G Star Tv ਨੇ ਕਿਰਪਾਲ ਸਿੰਘ ਲੋਗਾ।